Sirjana T V ਦੇ ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਅੱਜ Happy friendship day, ਦੋਸਤੀ ਦਿਵਸ ਹੈ। ਸਭ ਤੋਂ ਪਹਿਲਾਂ ਇਸ ਦੋਸਤੀ ਦਿਵਸ ਦੀਆਂ ਸਾਰੇ ਪਿਆਰੇ ਮਿੱਤਰਾਂ, ਦੋਸਤਾਂ, ਜਿਹੜੇ ਹਮੇਸ਼ਾ ਦੁੱਖ ਸੁੱਖ ਦੇ ਸੀਰੀ ਰਹੇ ਨੇ, ਉਹਨਾਂ ਨੂੰ ਮੁਬਾਰਕਾਂ ਔਰ ਵਾਹਿਗੁਰੂ ਅੱਗੇ ਅਰਦਾਸ ਕਿ ਪ੍ਰਮਾਤਮਾ ਸਾਡੀਆਂ ਦੋਸਤੀਆਂ ਨੂੰ ਇਸੇ ਤਰ੍ਹਾਂ ਕਾਇਮ ਰੱਖੇ। ਕਹਿੰਦੇ ਨੇ, ਦੋਸਤ ਔਖੇ ਸਮੇਂ ਦਾ ਸਾਥ, ਦੋਸਤ ਔਖੇ ਸਮੇਂ ਦਾ ਸਾਥ, ਦੋਸਤ ਹਰ ਦੁੱਖ ਦੀ ਅਕਸੀਰ। ਐਸੇ ਦੋਸਤ ਵਿਰਲੇ ਲੱਭਦੇ ਜਿਹੜੇ ਅੱਖਾਂ ਵਿੱਚੋਂ ਵਹਿਣ ਨਾ ਦੇਣ ਨੀਰ। ਬੜੇ ਟਾਵੇਂ ਹੁੰਦੇ ਨੇ ਅਜਿਹੇ ਦੋਸਤ ਜਿਹੜੇ ਤੁਹਾਡੇ ਹਰ ਦੁੱਖ ਦਾ ਇਲਾਜ ਹੁੰਦੇ ਨੇ, ਜਿਹੜੀਆਂ ਤੁਹਾਡੀਆਂ ਅੱਖਾਂ ਵਿੱਚੋਂ ਕਿਸੇ ਵੀ ਰੂਪ ਵਿੱਚ ਅੱਥਰੂ ਨਹੀਂ ਵਹਿਣ ਦਿੰਦੇ। ਇੱਕ ਫਾਰਸੀ ਦਾ ਸ਼ੇਰ ਮੈਨੂੰ ਚੇਤੇ ਆਉਂਦਾ, ਸੋਬਤੇ ਰੌਸ਼ਨ ਜ਼ਮੀਰਾ ਕਮ ਨਹੀਂ ਅਕਸੀਰ ਸੇ, ਸੋਬਤੇ ਰੌਸ਼ਨ ਜ਼ਮੀਰਾ ਕਮ ਨਹੀਂ ਅਕਸੀਰ ਸੇ, ਆਬ ਵੀ ਪਾਤਾ ਹੈ ਕੀਮਤ ਮਿਲਤਾ ਹੈ ਜਬ ਸ਼ੀਰ ਸੇ। ਕਹਿੰਦੇ ਰੌਸ਼ਨ ਜ਼ਮੀਰ ਵਾਲਿਆਂ ਦੀ, ਚੰਗੀ ਜ਼ਮੀਰ ਵਾਲਿਆਂ ਦੀ ਜਿਹੜੀ ਸੰਗਤ ਆ, ਉਹ ਕਿਸੇ ਅਕਸੀਰ ਤੋਂ ਘੱਟ ਨਹੀਂ, ਭਾਵ ਉਹ ਸਾਰੇ ਦੁੱਖਾਂ ਦਾ ਇਲਾਜ ਹੈ। ਸੋਬਤੇ ਰੌਸ਼ਨ ਜ਼ਮੀਰਾ ਕਮ ਨਹੀਂ ਅਕਸੀਰ ਸੇ, ਆਬ ਵੀ ਪਾਤਾ ਹੈ ਕੀਮਤ ਮਿਲਤਾ ਹੈ ਜਬ ਸ਼ੀਰ ਸੇ। ਕਹਿੰਦੇ ਜਦੋਂ ਦੁੱਧ ਵਿੱਚ ਪਾਣੀ ਮਿਲ ਜਾਂਦਾ ਤਾਂ ਪਾਣੀ ਦਾ ਵੀ ਮੁੱਲ ਪੈ ਜਾਂਦਾ। ਸੱਚਮੁੱਚ ਚੰਗੀ ਜ਼ਮੀਰ ਵਾਲੇ, ਰੌਸ਼ਨ ਜ਼ਮੀਰ ਵਾਲੇ ਦੋਸਤ ਜਦੋਂ ਮਿਲ ਜਾਂਦੇ ਨੇ ਤਾਂ ਜੀਵਨ ਬੜਾ ਖੂਬਸੂਰਤ ਹੋ ਜਾਂਦਾ। ਆਮ ਤੌਰ ਤੇ ਇਹ ਕਿਹਾ ਜਾਂਦਾ ਕਿ ਬੰਦਾ ਆਪਣੀ ਸੰਗਤ ਤੋਂ ਪਹਿਚਾਣਿਆ ਜਾਂਦਾ, ਜੈਸੀ ਸੰਗਤ ਵੈਸੀ ਰੰਗਤ। ਜੇ ਤੁਹਾਡੀ ਸੰਗਤ ਵਧੀਆ, ਤੁਹਾਡੇ ਮਿੱਤਰ ਵਧੀਆ ਨੇ, ਤੁਹਾਡੇ ਉੱਤੇ ਵੀ ਉਹੀ ਰੰਗਤ ਜਿਹੜੀ ਆ ਆ ਜਾਂਦੀ ਆ। ਅਸੀਂ ਭਾਗਾਂ ਵਾਲੇ ਆ ਕਿ ਸਾਡੇ ਉੱਤੇ ਸਤਿਗੁਰ ਦੀ ਬੜੀ ਕਿਰਪਾ ਹੈਗੀ ਆ, ਬੜੇ ਪਿਆਰੇ ਦੋਸਤ ਮਿਲੇ ਨੇ। ਸਾਰੇ ਦੋਸਤਾਂ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦਾ ਹਾਂ, ਸਾਰੇ ਦੋਸਤਾਂ ਦੀਆਂ ਖੁਸ਼ੀਆਂ ਖੁਸ਼ਹਾਲੀਆਂ ਦੀ ਅੱਜ ਦੇ ਦਿਹਾੜੇ ਤੇ ਕਾਮਨਾ ਕਰਦਾ ਹਾਂ ਕਿ ਪ੍ਰਮਾਤਮਾ ਮੇਰੇ ਸਾਰੇ ਮਿੱਤਰ ਪਿਆਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ੀਆਂ ਅਸੀਸਾਂ ਬਣਾ ਕੇ ਰੱਖੇ। ਬਹੁਤ ਬਹੁਤ ਧੰਨਵਾਦ।